ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਸਿਰੇ ਨਹੀਂ ਲੱਗੀ ਏਕਤਾ ਦੀ ਗੱਲ। 32 ਸਾਲ ਪੁਰਾਣੇ ਸੀਬੀਆਈ ਕੇਸ ਦੇ ਵਿੱਚ ਫੈਸਲਾ ਆਇਆ, ਐਸਐਚਓ ਨੂੰ ਸਜ਼ਾ ਸੁਣਾਈ। ਕੇਜਰੀਵਾਲ ਨੇ ਪੰਜਾਬ ਦੇ ਵਿਧਾਇਕ ਦਿੱਲੀ ਬੁਲਾਏ। ਅਕਾਲੀ ਦਲ ਸੁਖਬੀਰ ਬਾਦਲ ਦੇ ਅਸਤੀਫੇ ਤੇ ਫੈਸਲਾ ਲਵੇਗਾ ਅਗਲੇ ਮਹੀਨੇ। ਹਰਸਿਮਰਤ ਕੌਰ ਬਾਦਲ ਨੇ ਲਿਖੀ ਅਮਿਤ ਸ਼ਾਹ ਨੂੰ ਚਿੱਠੀ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ 30 ਤਰੀਕ ਨੂੰ। ਰਾਹੁਲ ਗਾਂਧੀ ਸਵੇਰੇ ਸਵੇਰੇ ਪਹੁੰਚੇ ਦਿੱਲੀ ਦੀ ਸਬਜ਼ੀ ਮੰਡੀ। ਕਾਂਗਰਸ ਨੇ ਕਿਹਾ ਪਾਰਟੀ ਬਦਲਣ ਵਾਲੇ ਵਾਪਸ ਨਹੀਂ ਲਏ ਜਾਣਗੇ। ਭਗਵੰਤ ਮਾਨ ਨੇ ਕੀਤਾ ਕੇਂਦਰ ਦੀ ਸਰਕਾਰ ਲਈ ਟਵੀਟ। ਹਰ 33 ਸੈਕਿੰਡ ਦੇ ਵਿੱਚ ਦਿਲ ਦੇ ਰੋਗ ਨਾਲ ਹੋ ਰਹੀ ਹੈ ਇੱਕ ਦੀ ਮੌਤ। ਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚੋਂ ਫੇਰ ਮਿਲੇ ਮੋਬਾਈਲ।
ਜੀ, ਸੋ ਭਗਵੰਤ ਮਾਨ ਨੇ ਜਿਹੜਾ ਟਵੀਟ ਕੀਤਾ ਜੀ ਕੇਂਦਰ ਸਰਕਾਰ ਨੂੰ, ਕੀ ਕਿਹਾ ਹੈਗਾ?
ਦੇਖੋ ਜੀ, ਭਗਵੰਤ ਮਾਨ ਹੋਰਾਂ ਨੇ ਟਵੀਟ ਦੇ ਵਿੱਚ ਗੱਲ ਇਹ ਕਹੀ ਹੈ ਜੀ ਕਿ ਦੇਖੋ ਤੁਹਾਡੇ ਕਿਹੜਾ ਹੱਥ ਬੰਨੇ ਆ ਵੀ ਤੁਸੀਂ ਇਸ ਵੇਲੇ ਕਿਸਾਨੀ ਦੀਆਂ ਮੰਗਾਂ ਦੇ ਵੱਲ ਗੌਰ ਨਹੀਂ ਕਰਦੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਮੋਦੀ ਸਾਹਿਬ ਆ ਜਿਹੜੇ ਉਹ ਰੂਸ ਦੀ ਤੇ ਯੂਕਰੇਨ ਦੀ ਜੰਗ ਨੂੰ ਰੁਕਵਾ ਸਕਦੇ ਆ ਤਾਂ 200 ਕਿਲੋਮੀਟਰ ਦੂਰ ਬੈਠੇ ਕਿਸਾਨਾਂ ਦੀ ਬਾਤ ਕਿਉਂ ਨਹੀਂ ਪੁੱਛ ਸਕਦੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਬੜੀ ਚਿੰਤਾਜਨਕ ਸਥਿਤੀ ਹੈਗੀ ਆ, ਬੜੇ ਇਸ ਵੇਲੇ ਕਿਸਾਨੀ ਦੀ ਮੰਗ ਪੂਰੀ ਕਰਨ ਦੀ ਲੋੜ ਹੈਗੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੋਦੀ ਸਾਹਿਬ ਆ ਜਿਹੜੇ ਉਹ ਇਹਨਾਂ ਦੇ ਮਸਲੇ ਦੇ ਵੱਲ ਵੀ ਗੌਰ ਕਰਨ, ਕਿਸਾਨੀ ਦੇ ਮਸਲੇ ਵੱਲ ਗੌਰ ਕਰਨ, ਜਿਹੜੀ ਕਿ ਹਾਲੇ ਤੱਕ ਗੌਰ ਨਹੀਂ ਕੀਤੀ ਗਈ।
ਜੀ, ਬੜੀ ਚਿੰਤਾਜਨਕ ਖਬਰ ਤੁਸੀਂ ਸਾਂਝੀ ਕੀਤੀ ਹੈ ਕਿ ਹਰ 33 ਸੈਕਿੰਡ ਬਾਅਦ ਦਿਲ ਦੇ ਰੋਗਾਂ ਕਾਰਨ ਮੌਤਾਂ ਹੋ ਰਹੀਆਂ ਨੇ ਲੋਕਾਂ ਦੀਆਂ।
ਹਾਂ ਬਿਲਕੁਲ ਜੀ, ਗਲੋਬਲ ਰਿਪੋਰਟ ਆਈ ਹੈ ਇਹ, ਇਹਦੇ ਵਿੱਚ ਪਤਾ ਲੱਗਾ ਜੀ ਕਿ ਸਾਡੀ ਬਦਲੀ ਹੋਈ ਜੀਵਨ ਸ਼ੈਲੀ ਕਰਕੇ, ਦਵਾਈਆਂ ਦੇ ਕਰਕੇ, ਖਾਣ ਪੀਣ ਦੀਆਂ ਮਾੜੀਆਂ ਆਦਤਾਂ ਦੇ ਕਰਕੇ, ਵਾਤਾਵਰਨ ਦੇ ਕਰਕੇ, ਜੈਨੇਟਿਕ ਸਮੱਸਿਆਵਾਂ ਦੇ ਕਰਕੇ ਤੇ ਦੁਨੀਆ ਭਰ ਦੇ ਵਿੱਚ ਹਰ 33 ਸੈਕਿੰਡ ਬਾਅਦ ਇੱਕ ਵਿਅਕਤੀ ਦੀ ਦਿਲ ਦੇ ਰੋਗ ਕਰਕੇ ਮੌਤ ਹੋ ਰਹੀ ਹੈ। WHO the report ਜਿਹੜੀ ਉਹਦੇ ਮੁਤਾਬਕ ਵੀ ਪਤਾ ਲੱਗਾ ਕਿ ਦਿਲ ਦੇ ਰੋਗਾਂ ਦੇ ਕਰਕੇ ਹੋਣ ਵਾਲੀਆਂ ਮੌਤਾਂ ਦੇ ਵਿੱਚੋਂ 60 ਤੋਂ ਲੈ ਕੇ 70% ਹਾਰਟ ਅਟੈਕ ਤੇ ਕਾਰਡੀਅਕ ਅਰੈਸਟ ਦੇ ਕਰਕੇ ਇਹ ਜ਼ਿੰਮੇਵਾਰ ਹੈਗੇ ਆ। ਫਿਰ ਅਗਲੀ ਗੱਲ ਇਹ ਕਹੀ ਗਈ ਕਿ 30 ਤੋਂ ਲੈ ਕੇ 79 ਸਾਲ ਦੀ ਉਮਰ ਦੇ ਵਿੱਚ 3 ਦੇ ਵਿੱਚੋਂ ਇੱਕ ਵਿਅਕਤੀ ਨੂੰ ਹਾਈਪਰਟੈਂਸ਼ਨ ਦੀ ਸਮੱਸਿਆ ਹੈਗੀ ਆ। ਫਿਰ ਇਹ ਜੀ ਕਹਿਣ ਦਾ ਭਾਵ ਹੈ ਕਿ ਜੀਵਨ ਸ਼ੈਲੀ ਬਦਲੀ ਆ ਤੇ ਰੋਗਾਂ ਦੇ ਨਾਲ ਅਸੀਂ ਜਕੜੇ ਇਸ ਤਰੀਕੇ ਨਾਲ ਪਏ ਆ ਤੇ ਖਾਣ ਪੀਣ ਦੀਆਂ ਆਦਤਾਂ ਸਾਡੀਆਂ ਵਿਗੜ ਕਿੰਨੀਆਂ ਚੁੱਕੀਆਂ, ਉਹਦੇ ਕਰਕੇ ਸਾਰਾ ਵੇਰਵਾ ਸਾਹਮਣੇ ਆਇਆ ਜੀ।
ਜੀ, ਅੰਮ੍ਰਿਤਸਰ ਦੀ ਜੇਲ੍ਹ ਵਿੱਚ ਹੀ ਇਹ ਜਿਹੜੇ ਮੋਬਾਈਲ ਪਹੁੰਚੇ ਹੈਗੇ ਨੇ, ਮੁੜ ਤੋਂ ਫੜੇ ਗਏ ਨੇ, ਇੱਕ ਆਮ ਗੱਲ ਹੋ ਗਈ ਜੇਲ੍ਹਾਂ ਦੇ ਵਿੱਚ ਮੋਬਾਈਲ ਪਹੁੰਚਣੇ।
ਹਾਂ ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ ਕਿ ਜੇਲ੍ਹਾਂ ਦੇ ਵਿੱਚ ਆਮ ਗੱਲ ਹੋ ਗਈ ਮੋਬਾਈਲ ਪਹੁੰਚਣੇ। ਹਰ ਰੋਜ਼ ਹੀ ਕੋਈ ਨਾ ਕੋਈ ਖਬਰ ਆਉਂਦੀ ਆ। ਅੱਜ 7 ਮੋਬਾਈਲ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਮਿਲੇ ਆ। ਪੁਲਿਸ ਅਧਿਕਾਰੀ ਜਦੋਂ ਵੀ ਇਹ ਮੋਬਾਈਲ ਮਿਲਦੇ ਆ ਨਾ, ਉਦੋਂ ਇੱਕੋ ਗੱਲ ਕਹਿੰਦੇ ਹੁੰਦੇ ਆ, ਪੰਜਾਬ ਦੀ ਪੁਲਿਸ ਦੀ ਵੱਡੀ ਕਾਮਯਾਬੀ, ਕਮਾਲ ਹੋ ਗਈ ਆ, ਆਹ ਹੋ ਗਿਆ, ਇਹ ਹੋ ਗਿਆ।
ਜੀ।
ਜਦ ਕਿ ਹਕੀਕਤ ਤਾਂ ਇਹ ਆ ਕਿ ਭਾਈ ਇੱਥੋਂ ਹੀ ਸਾਰਾ ਕੁਝ ਹੋਇਆ, ਇੱਥੋਂ ਹੀ ਲੰਘ ਕੇ ਗਏ ਆ ਗੇਟ ਦੇ ਵਿੱਚ ਵੀ, ਉੱਥੇ ਹੀ ਸਾਰਾ ਕੁਝ ਹੁੰਦਾ ਰਿਹਾ, ਪਰ ਭਾਈ ਉਹ ਫਿਰ ਵੀ ਆਪਦੀ ਜਿਹੜੀ ਪਿੱਠ ਥਾਪੜਦੇ ਆ ਤੇ ਇਸ ਤਰੀਕੇ ਦੇ ਨਾਲ ਨਵੀਂ ਜਾਣਕਾਰੀ। ਪਰ ਆ ਮੈਂ ਤੁਹਾਨੂੰ ਇੱਕ ਬ੍ਰੇਕਿੰਗ ਨਿਊਜ਼ ਸਾਂਝੀ ਕਰਦੇ ਆ ਵੀ ਕੇਂਦਰ ਦੀ ਸਰਕਾਰ ਨੇ 5 ਸੂਬਿਆਂ ਦੇ ਰਾਜਪਾਲ ਬਦਲਤੇ ਆ।
ਜੀ ਹੂੰ ਹੂੰ
5 ਸੂਬਿਆਂ ਦੇ ਰਾਜਪਾਲ ਆ ਜਿਹੜੇ ਕੇਂਦਰ ਦੀ ਸਰਕਾਰ ਨੇ ਬਦਲ ਦਿੱਤੇ ਆ। ਸਾਬਕਾ ਗ੍ਰਹਿ ਸਕੱਤਰ ਅਜੇ ਭੱਲਾ ਨੇ ਜਿਹੜੇ ਮਣੀਪੁਰ ਦੇ ਰਾਜਪਾਲ ਲਾ ਦਿੱਤੇ ਗਏ ਆ। ਵੀਕੇ ਸਿੰਘ ਆ ਜਿਹੜੇ ਮਿਜ਼ੋਰਮ ਦੇ ਗਵਰਨਰ ਬਣੇ ਆ। ਆਰਿਫ ਮੁਹੰਮਦ ਆ ਜਿਹੜੇ ਇਹ ਕੇਰਲ ਤੋਂ ਬਿਹਾਰ ਭੇਜ ਦਿੱਤੇ ਗਏ ਆ। ਸੋ ਇਸ ਤਰੀਕੇ ਦੇ ਵੇਰਵੇ ਹੁਣ ਤੱਕ ਦੇ ਸਾਹਮਣੇ ਆਏ ਆ ਜੀ।
ਜੀ, ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋਈ ਜੀ, ਉਹਦੇ 'ਚ ਏਕਤੇ ਦੀ ਗੱਲ ਕਿਉਂ ਨਹੀਂ ਅੱਗੇ ਚੜ੍ਹੀ ਹੈਗੀ?
ਦੇਖੋ, ਅਸਲ ਦੇ ਵਿੱਚ ਦੂਰੀਆਂ ਬਹੁਤ ਸਾਰੀਆਂ ਹੈਗੀਆਂ ਜੀ, ਦੂਰੀਆਂ ਇੰਨੀਆਂ ਜ਼ਿਆਦਾ ਵੀ ਇਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਿਵੇਂ ਕਰੀਏ, ਤੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਗੱਲ ਉੱਥੇ ਦੀ ਉੱਥੇ ਆ ਕੇ ਫਿਰ ਵੀ ਖੜ ਜਾਂਦੀ ਹੈ। ਤੇ ਗੱਲ ਅਸਲ ਦੇ ਵਿੱਚ ਇਹ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋਈ ਆ। ਦੋ ਤਰ੍ਹਾਂ ਦੇ ਮੋਰਚੇ ਬਣੇ ਪਏ ਆ, ਇੱਕ ਰਾਜਨੀਤਿਕ, ਇੱਕ ਗੈਰ ਰਾਜਨੀਤਿਕ। ਅੱਜ ਰਾਜਨੀਤਿਕ ਦੀ ਮੀਟਿੰਗ ਹੋਈ ਸੀ ਤੇ ਗੈਰ ਰਾਜਨੀਤਿਕ ਸੰਘਰਸ਼ ਕਰ ਰਿਹਾ। ਤੇ ਗੱਲ ਇਹ ਕਿ ਇਹਦੇ ਵਿੱਚ ਏਕਤਾ ਦੀ ਗੱਲ ਤਾਂ ਸਿਰੇ ਨਹੀਂ ਲੱਗੀ, ਪਰ ਇਹ ਗੱਲ ਜ਼ਰੂਰ ਕਹੀ ਆ ਅੱਜ ਮੀਟਿੰਗ ਕਰਨ ਵਾਲਿਆਂ ਨੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਭਾਰਤ ਦੇ ਰਾਸ਼ਟਰਪਤੀ ਤੇ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਦਾ ਸਮਾਂ ਮੰਗਾਂਗੇ ਤੇ ਅਸੀਂ ਉੱਥੇ ਜਾ ਕੇ ਮੰਗਾਂ ਰੱਖਾਂਗੇ ਇਹਨਾਂ ਦੇ ਕੋਲ।
ਜੀ ਟਹਿਣਾ ਸਾਹਿਬ, 32 ਸਾਲ ਪਹਿਲਾਂ ਕੀ ਕੀਤਾ ਸੀ ਇਸ ਐਸਐਚਓ ਨੇ ਕਿ ਇਸ ਨੂੰ ਹੁਣ ਸਜ਼ਾ ਸੁਣਾਈ ਗਈ ਹੈ?
ਵੈਸੇ ਤਾਂ ਕਰਤੂਤ ਕੀਤੀ ਸੀ ਜੀ, ਇਸ ਕਰਕੇ ਅੱਜ ਉਹਨੂੰ ਸਜ਼ਾ ਮਿਲੀ ਹੈ ਤੇ ਇਹ ਸਜ਼ਾ ਦੇਖੋ ਬਹੁਤ ਲੇਟ ਮਿਲੀ ਹੈ। ਇੱਕ ਗੱਲ ਇਹ ਵੀ ਨਾਲ, 32 ਸਾਲ ਦਾ ਸਮਾਂ ਛੋਟਾ ਨਹੀਂ ਹੁੰਦਾ।
ਹੂੰ ਹੂੰ
ਇੱਕ ਬੱਚਾ ਪੈਦਾ ਹੋ ਕੇ ਵਿਆਹ ਕਰਵਾ ਕੇ ਅੱਗੇ ਵੀ ਬੱਚਿਆਂ ਵਾਲਾ ਹੋ ਜਾਂਦਾ ਆਮ ਤੌਰ ਦੇ ਉੱਤੇ 32 ਸਾਲ ਦੀ ਉਮਰ ਦੇ ਵਿੱਚ। ਪਰ ਜੋ ਕੁਝ ਇੱਥੇ ਹੋਇਆ, ਅੱਜ ਇਨਸਾਫ ਆ ਜਿਹੜਾ ਉਹ ਫੇਰ ਮਿਲਿਆ। ਜਾਣਕਾਰੀ ਮਿਲੀ ਕਿ 1992 ਦੇ ਵਿੱਚ ਜਦੋਂ ਸਰਹਾਲੀ ਖੇਤਰ ਤਰਨਤਾਰਨ ਦੇ ਵੱਲ ਐਸਐਚਓ ਸੀਗਾ ਜੀ ਸੁਰਿੰਦਰਪਾਲ ਸਿੰਘ, ਉਹ ਤੇ ਉਹਦਾ ਸਾਥੀ ਇੱਕ ਅਵਤਾਰ ਸਿੰਘ, ਇੱਕ ਐਸਐਚਓ ਹੈ, ਇੱਕ ਏਐਸਆਈ ਹੈ। ਅਵਤਾਰ ਸਿੰਘ ਨੇ ਪਤਾ ਲੱਗਾ ਜੀ ਕਿ ਇੱਥੇ ਨਾਲ ਦੇ ਪਿੰਡ ਦੇ ਵਿੱਚੋਂ ਤੇ ਇੱਕ ਸੁਲੱਖਣ ਸਿੰਘ ਨੂੰ ਤੇ ਇੱਕ ਸੁਖਦੇਵ ਸਿੰਘ ਨੂੰ ਕਹਿੰਦੇ ਜੀ ਬੁਲਾਇਆ, ਜਵਾਈ ਨੂੰ ਤੇ ਸਹੁਰੇ ਨੂੰ ਲੈ ਕੇ ਗਈ ਪੁਲਿਸ ਫੜ ਕੇ ਵੀ ਭਾਈ ਥਾਣੇ ਦੇ ਵਿੱਚ ਪੁੱਛਗਿੱਛ ਕਰਨੀ ਆ। ਉਦੋਂ ਦੌਰ ਐਸਾ ਸੀਗਾ, ਇਹਨਾਂ ਨੂੰ ਬਾਅਦ ਦੇ ਵਿੱਚ ਘਰੇ ਆਉਣ ਦਾ ਮੌਕਾ ਹੀ ਨਹੀਂ ਮਿਲਿਆ। ਪੁਲਿਸ ਨੇ ਤਸ਼ੱਦਦ ਕੀਤਾ, ਬਾਅਦ ਦੇ ਵਿੱਚ ਮਾਰ ਦਿੱਤੇ, ਲਾਸ਼ਾਂ ਵੀ ਨਹੀਂ ਮਿਲੀਆਂ। ਕੁਝ ਕੁ ਵਰ੍ਹੇ ਪਹਿਲਾਂ ਇਹਨਾਂ ਨੇ ਟੱਬਰ ਦੇ ਮੈਂਬਰਾਂ ਦੇ ਕੋਲੋਂ, ਪਰਿਵਾਰਕ ਜੀਆਂ ਦੇ ਕੋਲੋਂ ਕੋਰੇ ਕਾਗਜ਼ ਦੇ ਉੱਤੇ ਸਾਈਨ ਕਰਵਾ ਲਏ ਤੇ ਫਿਰ ਮੌਤ ਦਾ ਸਰਟੀਫਿਕੇਟ ਫੜਾਤਾ। ਇਹ ਜਿਹੜੀ ਪਤਾ ਲੱਗਾ ਜੀ ਕਿ ਬਾਅਦ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਪੀੜਤ ਪਰਿਵਾਰ ਨੇ, ਤੇ ਹੁਣ ਸੁਰਿੰਦਰਪਾਲ ਸਿੰਘ ਜਿਹੜਾ ਉਸ ਵੇਲੇ ਦਾ ਐਸਐਚਓ ਸੀ, ਉਹਨੂੰ 10 ਸਾਲ ਦੀ ਸਜ਼ਾ ਤੇ ਜੁਰਮਾਨਾ ਸੁਣਾਇਆ ਗਿਆ।
ਹੂੰ ਹੂੰ
ਇਹ ਉਹੀ ਸੁਰਿੰਦਰਪਾਲ ਸਿੰਘ ਆ ਜਿਹੜਾ ਇਸ ਵੇਲੇ ਖਾਲੜਾ ਮਾਮਲੇ ਦੇ ਵਿੱਚ ਉਹ ਜਿਹੜੀ ਸਜ਼ਾ ਭੁਗਤ ਰਿਹਾ। ਇਹਦੇ ਉੱਤੇ ਹੋਰ ਵੀ ਬੜੇ ਪਰਚੇ ਦਰਜ ਆ। ਯਾਨੀ ਕਿ ਲੰਘੇ ਦੌਰ ਵੇਲੇ ਦੇ ਵਿੱਚ, ਕਾਲੇ ਦੌਰ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਕਈਆਂ ਨੇ ਖੀਤੀਆਂ ਦੀ ਖਾਤਰ ਤੇ ਕਈਆਂ ਨੇ ਬੈਂਕ ਬੈਲੈਂਸ ਦੀ ਖਾਤਰ ਜੋ ਜੋ ਘਾਣ ਕੀਤਾ ਜਵਾਨੀ ਦਾ, ਉਹਦੀ ਇੱਕ ਮੂੰਹ ਬੋਲਦੀ ਉਦਾਹਰਨ, ਇੱਕ ਅਧਿਆਇ ਇਹ ਵੀ ਹੈ ਜੀ।
ਜੀ, ਤੇ ਨਾਲ ਹੀ ਟਹਿਣਾ ਸਾਹਿਬ, ਜਿਹੜਾ ਗੁਰਦਾਸਪੁਰ ਦੇ ਤਿੰਨ ਨੌਜਵਾਨ ਜਿਹੜੇ ਯੂਪੀ ਵਿੱਚ ਮਾਰੇ ਗਏ ਨੇ ਇਹ ਕਹਿ ਕੇ ਕਿ ਇਹਨਾਂ ਨੇ ਬੰਬ ਬਲਾਸਟ ਕੀਤੇ ਹੈਗੇ ਸੀ, ਉਸ ਬਾਰੇ ਕੀ ਲੇਟੈਸਟ ਰਿਪੋਰਟ ਹੈ? ਕਿਉਂਕਿ ਘਰ ਵਾਲੇ ਤਾਂ ਕਹਿ ਰਹੇ ਨੇ ਕਿ ਜੀ ਇਹ ਨਹੀਂ ਹੋ ਸਕਦਾ।
ਹਾਂ ਬਿਲਕੁਲ ਜੀ, ਜਿਹੜੇ ਪਰਿਵਾਰਕ ਮੈਂਬਰ ਇਹ ਗੱਲ ਕਹਿੰਦੇ ਕਿ ਭਾਈ ਇਹ ਸਧਾਰਨ ਘਰਾਂ ਦੇ ਵਿੱਚੋਂ ਅਸੀਂ, ਸਾਡੇ ਪਰਿਵਾਰ ਦਾ ਕੋਈ ਪਿਛੋਕੜ ਨਹੀਂ ਐਸਾ। ਉਹਨਾਂ ਨੇ ਕਿਹਾ ਜੀ ਕਿ ਪੁਲਿਸ ਦੇ ਵੱਲੋਂ ਕਹਾਣੀ ਘੜੀ ਗਈ ਹੈ, ਪਰ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਯੂਪੀ ਦੀ ਪੁਲਿਸ ਨੂੰ ਨਾਲ ਲੈ ਕੇ ਪੀਲੀਭੀਤ ਦੇ ਵਿੱਚ ਮੁਕਾਬਲਾ ਕੀਤਾ ਤੇ ਇਹ ਉਹੀ ਨੌਜਵਾਨਾਂ ਪੁਲਿਸ ਦੇ ਦਾਅਵੇ ਦੇ ਮੁਤਾਬਕ ਜਿਹਨਾਂ ਨੇ ਗੁਰਦਾਸਪੁਰ ਦੇ ਥਾਣੇ ਤੇ ਹਮਲਾ ਕੀਤਾ ਸੀ।
ਹੂੰ ਹੂੰ ਜੀ, ਤੇ ਕੇਜਰੀਵਾਲ ਨੇ ਜੀ ਪੰਜਾਬ ਦੇ ਵਿਧਾਇਕ ਦਿੱਲੀ ਬੁਲਾ ਲਏ ਨੇ, ਕੀ ਰਿਪੋਰਟ ਆ ਰਹੀ ਹੈ, ਕਿਉਂ ਬੁਲਾਏ ਨੇ?
ਦੇਖੋ, ਰਿਪੋਰਟ ਇਹ ਆ ਰਹੀ ਹੈ ਜੀ ਕਿ ਕੇਜਰੀਵਾਲ ਹੋਰਾਂ ਨੇ ਦਿੱਲੀ ਦੇ ਵਿੱਚ ਬੁਲਾਏ, ਇਸ ਕਰਕੇ ਬੁਲਾਏ ਸਾਰੇ ਜਾਣੇ ਕਿਉਂਕਿ ਆਪਾਂ ਜਾਣਦੇ ਜੀ ਕਿ ਉੱਥੇ ਇਹਨਾਂ ਨੂੰ ਇੱਕ ਤਾਂ ਵਧਾਈ ਦੇਣੀ ਸੀ ਤੇ ਦੂਜਾ ਕਹਿੰਦੇ ਜੀ ਕਿ ਇਹਨਾਂ ਨੇ ਜਿਹੜਾ ਐਤਕੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਤੇ ਇਸ ਵੇਲੇ ਇਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਹੈਗਾ, ਇਹਦੇ ਕਰਕੇ ਕੇਜਰੀਵਾਲ ਨੇ ਵਧਾਈਆਂ ਦਿੱਤੀਆਂ ਤੇ ਕੇਜਰੀਵਾਲ ਨੇ ਗੱਲ ਕਹੀ ਹੈ ਕਿ ਦਿੱਲੀ ਦੀਆਂ ਚੋਣਾਂ ਵਾਸਤੇ ਹੁਣ ਖਿੱਚ ਕੇ ਰੱਖਣਾ ਕੰਮ। ਵੇਹਨੇ ਭਾਈ ਕਿਹੋ ਜਿਹਾ ਖਿੱਚ ਕੇ ਰੱਖਦੇ ਕੰਮ, ਇਹ ਤਾਂ ਸਮਾਂ ਦੱਸੂਗਾ ਵੀ ਕਿਹੋ ਜਿਹਾ ਖਿੱਚਿਆ ਜਾਂਦਾ।
ਹੂੰ ਹੂੰ
ਪਰ ਦਿੱਲੀ ਦੇ ਲਈ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਨੇ 70 ਦੇ 70 ਆਪਦੇ ਉਮੀਦਵਾਰ ਐਲਾਨ ਦਿੱਤੇ ਆ, ਬੀਜੇਪੀ ਤੇ ਕਾਂਗਰਸ ਦੇ ਬਾਕੀ ਹੈਗੇ ਆ ਤੇ ਬਾਕੀ ਮੁਕਾਬਲਾ ਜਿਹੜਾ ਵੇਹਨੇ ਵੀ ਫਰਵਰੀ ਮਾਰਚ ਦੇ ਵਿੱਚ ਹੋਊਗਾ, ਉਦੋਂ ਤੱਕ ਤਿਆਰੀਆਂ ਇੱਕ ਦੂਜੇ ਦੇ ਪੈਰ ਪੂਰ ਮਿੱਧਣ ਵਾਲਾ ਕੰਮ ਇਵੇਂ ਚੱਲੀ ਜਾਣਾ ਜੀ।
ਜੀ, ਕੀ ਸੁਖਬੀਰ ਬਾਦਲ ਦੇ ਅਸਤੀਫੇ ਦੇ ਮਸਲੇ ਤੇ ਅਕਾਲੀ ਦਲ ਅਗਲੇ ਮਹੀਨੇ ਫੈਸਲਾ ਲੈ ਲਏਗਾ ਜੀ?
ਅੱਜ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਹਰਪ੍ਰੀਤ ਜੀ ਕਿ ਅਸੀਂ ਅਗਲੇ ਵਰ੍ਹੇ ਦੇ ਯਾਨੀ ਕਿ 2025 ਦੇ ਪਹਿਲੇ ਹਫ਼ਤੇ ਦੇ ਵਿੱਚ ਇਸ ਮਸਲੇ ਦੇ ਉੱਤੇ ਉਹ ਕਹਿੰਦੇ ਜੀ ਫੈਸਲਾ ਲੈ ਲਾਂਗੇ। ਸ਼੍ਰੋਮਣੀ ਅਕਾਲੀ ਦਲ ਜਿਹੜੀ ਕੋਰ ਕਮੇਟੀ ਮੀਟਿੰਗ ਜਿਹੜੀ ਜਾਂ ਜਿਹੜੇ ਵੀ ਇੱਥੇ ਹੈਗੀ ਜੀ ਸੰਬੰਧਿਤ ਕਾਰਜਕਾਰਨੀ, ਉਹ ਕਹਿੰਦੇ ਜੀ ਸੁਖਬੀਰ ਬਾਦਲ ਦੇ ਮਸਲੇ ਦੇ ਉੱਤੇ ਉਦੋਂ ਤੱਕ ਅਸਤੀਫੇ ਦੇ ਉੱਤੇ ਫੈਸਲਾ ਕਰ ਲਓ। ਹਾਲਾਂਕਿ ਆਪਾਂ ਜਾਣਦੇ ਵੀ ਜਥੇਦਾਰ ਸਾਹਿਬ ਨੇ ਕਿਹਾ ਸੀ ਵੀ 3 ਦਿਨ ਦੇ ਵਿੱਚ ਵਿੱਚ ਫੈਸਲਾ ਲਓ, ਬਾਅਦ ਵਿੱਚ 3 ਦਿਨ ਵਧਾ ਕੇ 20 ਦਿਨ ਹੋ ਗਏ।
ਹੂੰ ਹੂੰ
ਹੁਣ ਪਤਾ ਲੱਗਾ ਜੀ ਕਿ ਇਸ ਵੇਲੇ ਇਹ ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰਾ ਖਿਆਲ ਤਾਂ 20 ਦਿਨ ਪੂਰੇ ਵੀ ਹੋ ਚੱਲੇ ਆ। ਉਸ ਤੋਂ ਅੱਗੇ ਜੇਕਰ ਆਪਾਂ ਚਲੋ ਅਗਲੇ ਵੀ ਸਾਲ ਦੇ ਤੇ ਪਹਿਲੇ ਹਫ਼ਤੇ ਦੀ ਗੱਲ ਕਰੀਏ, ਮਤਲਬ 15 ਦਿਨ ਬਾਅਦ ਦੀ ਗੱਲ ਕਰੀਏ, ਉਦੋਂ ਤੱਕ ਤਾਂ ਬਹੁਤ ਸਮਾਂ ਅੱਗੇ ਨਿਕਲ ਜਾਣਾ।
ਹੂੰ ਹੂੰ
ਸੋ ਪਤਾ ਨਹੀਂ ਸਿਸਟਮ ਕੀ ਹੋਊਗਾ, ਪਰ ਅੱਜ ਚੀਮਾ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਇਹ ਫੈਸਲਾ ਲੈ ਲਾਂਗੇ।
ਜੀ ਟਹਿਣਾ ਸਾਹਿਬ, ਅਮਿਤ ਸ਼ਾਹ ਨੂੰ ਜਿਹੜੀ ਚਿੱਠੀ ਲਿਖੀ ਗਈ ਹੈ ਉਸ ਵਿੱਚ ਹਰਸਿਮਰਤ ਕੌਰ ਬਾਦਲ ਨੇ ਕੀ ਲਿਖਿਆ ਹੈ?
ਅਮਿਤ ਸ਼ਾਹ ਨੂੰ ਲਿਖੀ ਹੋਈ ਚਿੱਠੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਕਈ ਮਹੱਤਵਪੂਰਨ ਗੱਲਾਂ ਕਹੀਆਂ। ਉਹਨਾਂ ਨੇ ਅਮਿਤ ਸ਼ਾਹ ਨੂੰ ਲਿਖੀ ਚਿੱਠੀ ਦੇ ਵਿੱਚ ਇਹ ਗੱਲ ਕਹੀ ਆ ਕਿ ਸਾਨੂੰ ਇਸ ਗੱਲ ਦੇ ਉੱਤੇ ਇੱਕ ਪੈਸੇ ਦਾ ਯਕੀਨ ਨਹੀਂ ਕਿ ਪੰਜਾਬ ਦੀ ਸਰਕਾਰ ਸਹੀ ਤਰੀਕੇ ਦੇ ਨਾਲ ਪੜਤਾਲ ਕਰਦੀ ਹੈ, ਪੰਜਾਬ ਦੀ ਸਰਕਾਰ ਆ ਜਿਹੜੀ ਉਹ ਇਨਸਾਫ ਦੇ ਸਕਦੀ ਹੈ। ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਸਾਨੂੰ ਪੰਜਾਬ ਦੀ ਪੁਲਿਸ ਦੇ ਕੋਲੋਂ, ਪੰਜਾਬ ਦੀ ਸਰਕਾਰ ਦੇ ਕੋਲੋਂ ਇੱਕ ਪੈਸੇ ਦੀ ਆਸ ਨਹੀਂ ਕਿ ਇਹ ਸਾਨੂੰ ਇਨਸਾਫ ਦੇਣਗੇ।
ਹੂੰ ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇਸ ਮਸਲੇ ਦੀ ਯਾਨੀ ਕਿ ਕੇਂਦਰ ਦੀ ਕਿਸੇ ਉੱਚ ਪੱਧਰੀ ਏਜੰਸੀ ਤੋਂ ਕਹਿੰਦੇ ਜੀ ਪੜਤਾਲ ਕਰਾਓ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਵੀ ਕੇਂਦਰ ਦੀ ਕਿਸੇ ਏਜੰਸੀ ਦੇ ਕੋਲੋਂ ਪੜਤਾਲ ਕਰਵਾਉਣੀ ਚਾਹੀਦੀ ਹੈ। ਉਧਰੋਂ ਪਤਾ ਲੱਗਾ ਜੀ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਤੇ ਇੱਕ ਮਹੱਤਵਪੂਰਨ ਚਿੱਠੀ ਲਿਖੀ ਆ ਅਮਿਤ ਸ਼ਾਹ ਨੂੰ। ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਮੇਰੀ ਜਾਨ ਬਚਾਉਣ ਵਾਲੇ 2 ਪੁਲਿਸ ਮੁਲਾਜ਼ਮ ਆ ਤੇ ਇਹਨਾਂ ਨੂੰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕੀਤਾ ਜਾਵੇ ਜੀ।
ਹੂੰ ਹੂੰ ਤੇ 30 ਤਰੀਕ ਨੂੰ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਆ ਰਹੀ ਹੈ ਜੀ, ਉਸ ਦੇ ਏਜੰਡੇ ਬਾਰੇ ਕੁਝ ਪਤਾ ਲੱਗਾ ਜੀ?
ਦੇਖੋ, ਹਾਲੇ ਤੱਕ ਗੱਲ ਕਨਫਰਮ ਤਾਂ ਨਹੀਂ ਹੋਈ, ਪਰ ਮੇਰਾ ਅੰਦਾਜ਼ਾ ਵੀ ਇੱਕ ਤਾਂ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਦੇ ਉੱਤੇ ਚਰਚਾ ਹੋ ਜੂਗੀ ਇਹਦੇ ਵਿੱਚ।
ਹੂੰ ਹੂੰ
ਜਿਹੜੀ 3 ਮੈਂਬਰੀ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਵੀਡੀਓ ਦੇ ਮਾਮਲੇ ਦੇ ਉੱਤੇ ਕੋਈ ਇਨਕੁਆਇਰੀ ਕਰਨੀ ਸੀ, ਸ਼ਾਇਦ ਉਹਦੇ ਬਾਰੇ ਵੀ ਕੁਝ ਦੱਸ ਦਿੱਤਾ ਜਾਵੇ, ਸ਼ਾਇਦ 3 ਮੈਂਬਰੀ ਕਮੇਟੀ ਭੰਗ ਕਰ ਦਿੱਤੀ ਜਾਵੇ। ਅੰਦਾਜ਼ੇ ਆ, ਤੀਰ ਤੁੱਕੇ ਵਾਲੀ ਗੱਲ ਆ, ਪਰ ਹਾਲੇ ਤੱਕ ਕਨਫਰਮ ਕੁਝ ਵੀ ਨਹੀਂ ਹੈ।
ਹੂੰ ਹੂੰ ਸੋਸ਼ਲ ਮੀਡੀਆ ਤੇ ਜੀ ਰਾਹੁਲ ਗਾਂਧੀ ਦੀ ਇਹ ਵੀਡੀਓ ਬੜੀ ਪ੍ਰਚਲਿਤ ਹੋ ਰਹੀ ਹੈ ਕਿ ਇਹ ਸਵੇਰੇ ਸਵੇਰੇ ਦਿੱਲੀ ਦੀ ਸਬਜ਼ੀ ਮੰਡੀ 'ਚ ਪਹੁੰਚੇ।
ਹਾਂ ਬਿਲਕੁਲ ਜੀ, ਹਾਲੇ ਸਬਜ਼ੀ ਮੰਡੀ ਵੀ ਚੇਤੇ ਆਉਣੀ ਆ ਸਾਰੇ ਸਿਆਸੀ ਆਗੂਆਂ ਨੂੰ। ਇਹਨਾਂ ਨੂੰ ਜੀ ਤੁਸੀਂ ਦੇਖਿਓ ਆਉਂਦੇ ਸਮੇਂ 'ਚ ਗਰੀਬਾਂ ਦੇ ਘਰ ਦੇ ਵਿੱਚ ਰੋਟੀ ਵੀ ਖਾਣ ਜਾਣਾ, ਕਿਸੇ ਨੇ ਗਰੀਬਾਂ ਦੇ ਜਾ ਕੇ ਜੁੱਲੜ 'ਚ ਵੜ ਜਾਣਾ, ਕਿਸੇ ਨੇ ਜਾ ਕੇ ਗੱਲ ਕਹਿਣੀ ਕਿ ਮੈਨੂੰ ਚਿੱਤ ਕਰਦਾ ਮੇਰਾ ਮੈਂ ਤੁਹਾਡਾ ਰਿਕਸ਼ਾ ਚਲਾਵਾਂ। ਬੜੇ ਹਲੇ ਡਰਾਮੇ ਬੜੇ ਹੋ ਰਹੇ ਆ, ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸਿਰ ਦੇ ਉੱਤੇ ਆ। ਅੱਜ ਰਾਹੁਲ ਗਾਂਧੀ ਸਵੇਰੇ ਸਵੇਰੇ ਸਬਜ਼ੀ ਮੰਡੀ ਪਹੁੰਚ ਗਏ। ਇਹਨਾਂ ਨੇ ਇਹ ਗੱਲ ਕਹੀ ਆ ਕਿ 40 ਰੁਪਈਆਂ ਵਾਲਾ ਅਦਰਕ 400 ਰੁਪਈਆ ਕਿਲੋ ਵਿਕ ਰਿਹਾ, ਟਮਾਟਰ ਕਿੰਨਾ ਮਹਿੰਗਾ ਹੋ ਗਿਆ, ਗਾਜਰ ਕਿੰਨੀ ਮਹਿੰਗੀ ਹੋ ਗਈ, ਮੂਲੀ ਕਿੰਨੀ ਮਹਿੰਗੀ ਹੋ ਗਈ, ਸ਼ਲਗਮ ਕਿੰਨਾ ਮਹਿੰਗਾ ਹੋ ਗਿਆ, ਚੁਕੰਦਰ ਕਿੰਨਾ ਮਹਿੰਗਾ ਹੋ ਗਿਆ, ਸ਼ੱਕਰਕੰਦੀ ਕਿੰਨੀ ਮਹਿੰਗੀ ਹੋ ਗਈ ਆ।
ਹੂੰ ਹੂੰ
ਅੱਜ ਬੜਾ ਫਿਕਰ ਕੀਤਾ ਉਹਨਾਂ ਨੇ।
ਹੂੰ ਜੀ, ਤੇ ਕਾਂਗਰਸ ਨੇ ਇਹ ਵੀ ਕਹਿ ਦਿੱਤਾ ਜੀ ਕਿ ਜਿਹੜੇ ਪਾਰਟੀ ਬਦਲਣਗੇ ਉਹਨਾਂ ਨੂੰ ਵਾਪਸ ਨਹੀਂ ਲਿਆ ਜਾਏਗਾ। ਬੜਾ ਠੋਕ ਇੱਕ ਫੈਸਲਾ ਲਿਆ ਗਿਆ ਹੈ। ਇਸ ਬਾਰੇ ਕੀ ਕਹਿ ਰਹੀ ਹੈ ਕਾਂਗਰਸ?
ਦੇਖੋ, ਇਹ ਨਾ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਜੀ, ਸਾਰੇ ਇੱਕੋ ਜਿਹੇ, ਇਸ ਹਮਾਮ 'ਚ ਸਾਰੇ ਹੀ ਨੰਗੇ ਆ, ਕਿਹੜਾ ਕਿਹਨੂੰ ਰੋਕ ਸਕਦਾ, ਸਾਰੇ ਤਾਂ ਇੱਕੋ ਜਿਹੇ ਹੈਗੇ ਆ। ਪਰ ਜਾਣਕਾਰੀ ਇਹ ਪ੍ਰਾਪਤ ਹੋਈ ਵੀ ਕਾਂਗਰਸ ਨੇ ਕਿਹਾ ਵੀ ਜਿਹੜੇ ਸਾਡੇ ਕੌਂਸਲਰ ਪੱਟ-ਪੱਟ ਕੇ ਆਮ ਆਦਮੀ ਪਾਰਟੀ ਲਈ ਜਾਂਦੀ ਆ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਕਿੱਥੋਂ ਚੰਗੀ ਆ ਗਈ, ਨਾਲੇ ਸਾਨੂੰ ਕਹਿੰਦੇ ਮਾੜੇ ਆ, ਨਾਲੇ ਸਾਡੇ ਬੰਦੇ ਲਈ ਜਾਂਦੇ ਆ।
ਹੂੰ ਹੂੰ
ਫਿਰ ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਕਾਂਗਰਸੀਆਂ ਨੇ, ਉਹ ਕਹਿੰਦੇ ਵੀ ਜੇਕਰ ਸਾਡੇ ਘਰ ਦੇ ਵਿੱਚ ਤੁਸੀਂ ਆਹ ਕੁਝ ਕਰੋਗੇ ਤਾਂ ਤੁਹਾਨੂੰ ਘਰ ਦੇ ਵਿੱਚ ਵਾਪਸ ਆਉਣ ਦੀ ਇਜਾਜ਼ਤ ਨਹੀਂ ਮਿਲੂਗੀ। ਉਹਨਾਂ ਨੇ ਕਿਹਾ ਜੀ ਕਾਂਗਰਸ ਦੇ ਕੌਂਸਲਰਾਂ ਨੂੰ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦਾ ਸਾਥ ਦੇਈ ਜਾਂਦੇ ਆ, ਉਹ ਕਹਿੰਦੇ ਚੱਲੇ ਆ ਤਾਂ ਜਾਓ, ਪਰ ਤੁਹਾਡੀ ਵਾਪਸੀ ਹੈ ਨਹੀਂ ਹੁਣ ਜੀ।
ਹੂੰ ਹੂੰ Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੁੜ ਤੋਂ ਤੁਹਾਡੇ ਨਾਲ 27 ਤਰੀਕ ਨੂੰ ਸਾਂਝ ਪਾਵਾਂਗੇ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।